ਅੱਜ ਮੈਂ ਭਈਆਂ ਦੇ ਮੁੱਦੇ ਤੇ ਤੁਹਾਡੇ ਨਾਲ ਕੁਛ ਮੈਂ ਗੱਲਾਂ ਲੱਗਾ ਕਰਨ ਪੰਜਾਬੀਆਂ ਨਾਲ। ਕਿਹੜੇ ਭਈਏ ਪੰਜਾਬ ਅੰਦਰ, ਤੁਹਾਨੂੰ ਪਤਾ ਆ ਪਿਛਲੇ ਸਮੇਂ ਸਹਾਰਨਪੁਰ ਤੋਂ ਇੱਕ ਛੋਟਾ ਜਿਹਾ ਬੱਚਾ 5 ਸਾਲ ਦਾ, ਉਹ ਬੱਚਾ ਭਈਆਂ ਨੇ ਫੜ ਕੇ ਉਹਨੂੰ ਕਤਲ ਕਰ ਦਿੱਤਾ। ਭਈਏ ਪੰਜਾਬ 'ਚ ਭਈਆਂ ਨੇ ਬਹੁਤ ਕਤਲ ਕੀਤੇ, ਲੁੱਟਾਂ ਖੋਹਾਂ ਕੀਤੀਆਂ, ਬਹੁਤ ਕ੍ਰਾਈਮ ਕੀਤੇ ਭਈਆਂ ਨੇ। ਮੈਂ ਪੰਜਾਬ ਦੇ ਮੁੱਖ ਮੰਤਰੀ ਨੂੰ ਅਪੀਲ ਕਰਾਂਗਾ ਤੇ ਇੱਧਰ ਇਹਨਾਂ ਤੇ ਭਈਆਂ ਤੇ ਪਾਬੰਦੀ ਲਾਉਣੀ ਚਾਹੀਦੀ ਆ। ਕਿਹੜੇ ਭਈਏ ਆ, ਉਹ ਪੰਜਾਬ ਦੇ ਵਿੱਚ ਆਉਣੇ ਨਹੀਂ ਚਾਹੀਦੇ। ਵੇਖੋ, ਭਈਆਂ ਨੇ ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਕਤਲ ਕੀਤੇ ਤੇ ਕ੍ਰਾਈਮ ਕੀਤੇ ਆ। ਉਹ ਬੱਚਾ 5 ਸਾਲ ਦਾ, ਉਹਨੇ ਜ਼ਿੰਦਗੀ 'ਚ ਦੇਖਿਆ ਹੀ ਕੱਖ ਨਹੀਂ ਯਾਰ। ਇਹ ਬੱਚਾ ਆਪਣੀ ਮਾਂ ਦੇ ਗੋਦ 'ਚ ਖੇਡਣ ਡਿਆ ਸੀ, ਹੈਂ, ਤੇ ਉਹਦਾ ਬੱਚੇ ਦਾ ਕਤਲ ਕਰ ਦਿੱਤਾ। ਬੜਾ ਸਾਨੂੰ ਦੁੱਖ ਹੋਇਆ ਸੁਣ ਕੇ। ਤੇ ਮੈਂ ਦੱਸਣਾ ਚਾਹੁੰਦਾ ਕਿ ਜਿਹੜੇ ਭਈਆਂ ਦੇ ਸਾਥ ਦਿੰਦੇ ਆ ਨਾ ਪੰਜਾਬੀ ਲੋਕ, ਸਾਡੇ ਸਿੱਖ, ਉਹਨਾਂ ਦਾ ਸਾਥ ਨਹੀਂ ਦੇਣਾ ਚਾਹੀਦਾ ਯਾਰ। ਭਈਆਂ ਨਾਲ ਖੜਨਾ ਨਹੀਂ ਚਾਹੀਦਾ ਯਾਰ ਉਹ ਬੰਦਿਆਂ ਨਾਲ। ਦੇਖੋ, ਆਪਾਂ ਉਹਨਾਂ ਲੋਕਾਂ ਨਾਲ ਖੜਨਾ ਚਾਹੀਦਾ ਕਿ ਜਿਹੜੇ ਬਹੁਤ ਵਧੀਆ ਇਮਾਨਦਾਰ ਆ ਬੰਦੇ, ਉਹਨਾਂ ਨਾਲ ਖੜਨਾ ਚਾਹੀਦਾ ਆ। ਠੀਕ ਆ ਨਾ? ਪੰਜਾਬ ਦੇ ਅੰਦਰ ਸਾਡੇ ਭਈਆਂ ਨੇ ਇੱਥੇ ਆ ਕੇ ਕੋਠੀਆਂ ਪਾਈਆਂ ਆ, ਕਾਰੋਬਾਰ ਕੀਤਾ, ਇੱਥੇ ਆ ਕੇ ਬਹੁਤ ਵੱਡੇ ਵੱਡੇ ਕਾਰੋਬਾਰ ਇਹਨਾਂ ਖੋਲ੍ਹੇ ਆ। ਫਿਰ ਸਾਡੇ ਬੰਦੇ ਸਿੱਖਾਂ ਦੇ ਗਲ ਪੈਂਦੇ ਆ ਬਹੁਤ। ਇਹਨਾਂ ਪਿੱਛੇ ਕੋਈ ਇਹਨਾਂ ਨੇ ਬਹੁਤ ਸਿੱਖਾਂ ਦੇ ਹਮਲੇ ਕੀਤੇ ਆ ਤੇ ਸਾਡੇ ਲੋਕਾਂ ਨੇ ਇਹਨਾਂ ਨੂੰ ਕਈ ਪਨਾਹ ਦਿੰਦੇ ਆ। ਤੇ ਮੈਂ ਦੱਸਣਾ ਚਾਹੁੰਦਾ ਵੀਰੋ, ਇਹਨਾਂ ਭਈਆਂ ਨੂੰ ਪਨਾਹ ਨਾ ਦਿਓ, ਠੀਕ ਆ? ਪਨਾਹ ਨਾ ਦਿਓ ਇਹਨਾਂ ਨੂੰ, ਠੀਕ ਆ ਨਾ? ਆਪਾਂ ਪਨਾਹ ਦਿੰਦੇ ਆ, ਇੱਥੇ ਰਹਿੰਦੇ ਆ, ਮੁੜ ਕੇ ਆਪਣੇ ਤੇ ਗੁੰਡਾਗਰਦੀ ਕਰਦੇ ਆ। ਤੇ ਮੈਂ ਕਹਿੰਦਾ ਇਹਨਾਂ ਦਾ ਬਾਈਕਾਟ ਕਰੋ ਭਈਆਂ ਦਾ। ਤੇ ਭਈਏ ਕਿਹੜੇ ਆ, ਇੱਕ ਪਿੰਡਾਂ ਵਿੱਚ ਮਤੇ ਪਾ ਦਿਓ, ਮਤੇ ਪਾ ਕੇ ਕਰੋ ਤੇ ਭਈਏ ਕਿਹੜੇ ਪੰਜਾਬ 'ਚ ਨਹੀਂ ਆਉਣੇ ਚਾਹੀਦੇ। ਹਰ ਪਿੰਡਾਂ 'ਚ ਮਤੇ ਪਾਓ ਯਾਰ, ਸਿੱਖਾਂ ਨੂੰ ਮਤੇ ਪਾਉਣੇ ਚਾਹੀਦੇ ਆ। ਮਤੇ ਪਾ ਕੇ ਕਈਆਂ ਤੇ ਆੜ੍ਹਤੀਆਂ ਕੋਲ ਰਹਿਣ ਡਏ ਆ, ਹੋਰ ਬੰਦੇ ਕਿਹਦੇ ਰੱਖੇ ਆ, ਵੱਡੇ ਲੋਕਾਂ ਨੇ ਰੱਖੇ ਆ, ਉਹ ਭਈਆਂ ਨੂੰ ਸ਼ਹਿ ਦਿੰਦੇ ਆ। ਤੇ ਉਹ ਭਈਆਂ ਨੂੰ ਸ਼ਹਿ ਦਿੰਦੇ ਆ, ਭਈਏ ਫਿਰ ਮਾੜੇ ਕੰਮ ਕਰਦੇ ਆ। ਤੁਹਾਨੂੰ ਪਤਾ ਪਿੱਛੇ ਭਈਆਂ ਨੇ ਬਹੁਤ ਮਾੜੇ ਕੰਮ ਕੀਤੇ ਆ, ਲੁੱਟਾਂ ਹੋ ਗਈਆਂ, ਬੰਦੇ ਮਾਰ ਕੇ ਕਈ ਭਈਏ ਭੱਜ ਗਏ ਆ, ਠੀਕ ਹੈ ਨਾ? ਕਈਆਂ ਦੀ ਕੋਠੀਆਂ ਕਿਸ ਤਰ੍ਹਾਂ ਬਾਹਰ ਰਹਿੰਦੇ, ਕਈ ਉਹਨਾਂ ਦੀ ਕੋਠੀਆਂ 'ਚ ਰਹਿੰਦੇ ਆ, ਉਹਨਾਂ ਨੇ ਸਾਰੇ ਦੇ ਸਾਰੇ ਕਈਆਂ ਦੇ ਜੀਅ ਮਾਰੇ ਭਈਆਂ ਨੇ, ਠੀਕ ਹੈ ਨਾ? ਭਈਆਂ ਨੇ ਸਾਡੇ ਪੰਜਾਬ 'ਚ ਬਹੁਤ ਜ਼ਿਆਦਾ ਕ੍ਰਾਈਮ ਕੀਤਾ, ਰੱਜ ਕੇ ਬਹੁਤ ਕ੍ਰਾਈਮ ਕਰ ਗਏ ਆ ਭਈਏ, ਠੀਕ ਹੈ ਨਾ? ਭਈਆਂ ਨੂੰ ਪਨਾਹ ਨਾ ਦਿਓ ਵੀਰੋ, ਮੈਂ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਾਂਗਾ। ਕਈ ਪੰਜਾਬੀ ਕਹਿ ਦਿੰਦੇ ਆ, ਭਈਏ ਨਾ ਆਏ ਤੇ ਫਿਰ ਝੋਨਾ ਕਿੱਥੋਂ ਲੱਗਣਾ? ਗੱਲ ਤੁਹਾਡੀ ਠੀਕ ਆ, ਝੋਨਾ ਕਿੱਥੋਂ ਲੱਗਣਾ? ਭਈਏ ਆਉਣਗੇ ਤੇ ਝੋਨਾ ਲਾਉਣਗੇ। ਵੀਰੋ, ਜ਼ਰੂਰੀ ਨਹੀਂ ਆਪਾਂ ਨੂੰ, ਆਪਾਂ ਹੋਰ ਕੋਈ, ਆਪਾਂ ਕੋਈ ਮਸ਼ੀਨਾਂ ਝੋਨੇ ਲਾਉਣ ਵਾਲੀਆਂ ਆ ਗਈਆਂ ਬਹੁਤ ਹੁਣ, ਝੋਨੇ ਮਸ਼ੀਨਾਂ ਨਾਲ ਲਾ ਲਿਆ ਕਰੋ ਯਾਰ, ਭਈਆਂ ਨਾਲ ਨਾ ਪਿਆਰ ਕਰੋ ਵੀਰੋ, ਠੀਕ ਆ ਨਾ? ਪਿਆਰ ਕਿਹੜਾ ਆਪਣਾ ਸਿੱਖ ਭਾਈ ਦਾ, ਸਿੱਖ ਭਾਈਚਾਰਾ ਹੋਵੇ ਨਾ ਸਿੱਖਾਂ ਦਾ, ਸਿੱਖਾਂ ਦਾ ਹੀ ਪਿਆਰ ਫੱਬਦਾ, ਵਧੀਆ ਰਹੋ, ਠੀਕ ਆ ਨਾ? ਭਈਆਂ ਨੇ ਬਹੁਤ ਜ਼ਿਆਦਾ ਸਾਡੇ ਪੰਜਾਬ ਦੇ ਅੰਦਰ ਮੈਨੂੰ ਲੱਗਦਾ ਬੜੇ ਰੇਹੜੇ